ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਵੇਂ ਆਪਾਂ ਨੂੰ ਪਤਾ ਕਿ ਇਹਨੀ ਦਿਨੀ ਪੰਜਾਬ ਦੇ ਅੰਦਰ ਭਾਰੀ ਜਿਹੜੀ ਆ ਹੜ੍ਹਾਂ ਦੇ ਨਾਲ ਜਿਹੜੀ ਤਬਾਹੀ ਜਿਹੜੀ ਆ ਉਹ ਹੋ ਰਹੀ ਹੈਗੀ ਆ। ਲਗਭਗ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਜਿਹੜੀ ਆ ਵੱਡੇ ਲੈਵਲ ਤੇ ਜਿਹੜਾ ਆ ਪਾਣੀ, ਜਿਹੜਾ ਮੀਂਹ ਦਾ ਪਾਣੀ ਔਰ ਡੈਮਾਂ ਤੋਂ ਜਿਹੜਾ ਪਾਣੀ ਛੱਡਿਆ ਗਿਆ ਹੈਗਾ ਆ, ਉਹ ਲਗਭਗ ਹਰੇਕ ਪਿੰਡ ਵਿੱਚ ਪਹੁੰਚ ਚੁੱਕਾ ਹੈ। ਤੇ ਜੇਕਰ ਦੇਖਿਆ ਜਾਵੇ ਤਾਂ ਵੱਡੇ ਤੌਰ ਤੇ ਸੱਤ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਆ ਕਰੀਬ ਢਾਈ ਸੌ ਜਿਹੜਾ ਪਿੰਡ ਹੈਗਾ ਆ, ਉਹਦੇ ਵਿੱਚ ਪਾਣੀ ਦੀ ਜਿਹੜੀ ਮਾਰ ਆ ਇਸ ਵੇਲੇ ਪੈ ਰਹੀ ਹੈਗੀ ਆ। ਇੱਕ ਵਾਰ ਫੇਰ ਪੰਜਾਬ ਦੇ ਵਿੱਚ ਕਿਸ਼ਤੀਆਂ ਲੈ ਲੈ ਕੇ ਜਿਹੜਾ ਆ ਪਿੰਡਾਂ ਤੱਕ, ਜਿੱਥੇ ਮੀਂਹ ਦੇ ਪਾਣੀ ਦੇ ਜਾਂ ਹੜ੍ਹ ਦੇ ਵਿੱਚ ਪਾਣੀ ਵਿੱਚ ਜਿਹੜੇ ਲੋਕ ਫਸੇ ਹੋਏ ਹੈਗੇ ਆ, ਉਹਨਾਂ ਨੂੰ ਕੱਢਣ ਦਾ ਕੰਮ ਚੱਲ ਰਿਹਾ। ਉਹਦੇ ਨਾਲ ਹੀ ਉਹਨਾਂ ਤੱਕ ਰਸ ਰਸਦਾਂ ਦਾ, ਲੰਗਰ ਦਾ ਪਾਣੀ ਪਹੁੰਚਾਉਣ ਦਾ ਕੰਮ ਜਿਹੜਾ ਉਹ ਵੀ ਵੱਡੇ ਲੈਵਲ ਤੇ ਜਿਹੜਾ ਚੱਲ ਰਿਹਾ ਹੈਗਾ। ਸਰਕਾਰ ਦੇ ਦਾਅਵੇ ਜਿਹੜੇ ਕੀਤੇ ਹੁੰਦੇ ਵੀ ਹਰ ਵਾਰ ਅਸੀਂ ਹੜ੍ਹਾਂ ਨੂੰ ਰੋਕਣ ਵਾਸਤੇ ਬਹੁਤ ਵੱਡੇ ਉਪਰਾਲੇ ਕੀਤੇ ਹੋਏ ਹੈਗੇ ਆ, ਉਹ ਧੜੇ ਦੇ ਧਰੇ ਜਿਹੜੇ ਰਹਿ ਜਾਂਦੇ ਆ ਤੇ ਜਦੋਂ ਆਫਤ ਆਉਂਦੀ ਆ ਉਸ ਵੇਲੇ ਜਿਹੜੀ ਆ ਸਰਕਾਰਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਆ। ਕੁਝ ਇਹੋ ਜਿਹੀ ਜਿਹੜੀ ਇਸ ਵੇਲੇ ਸਥਿਤੀ ਪੰਜਾਬ ਦੀ ਬਣੀ ਹੋਈ ਹੈਗੀ ਆ। ਸਰਕਾਰ ਆਪਣੇ ਤੌਰ ਤੇ ਉਪਰਾਲੇ ਕਰ ਰਹੀ ਹੈ, ਪਰ ਉਹਦੇ ਨਾਲ ਨਾਲ ਜਿਹੜੀ ਸਮਾਜ ਸੇਵੀ ਸੰਸਥਾਵਾਂ ਹੈਗੀਆਂ ਆ, ਧਾਰਮਿਕ ਸੰਸਥਾਵਾਂ ਹੈਗੀਆਂ ਆ, ਗੁਰਦੁਆਰਿਆਂ ਦੇ ਵਿੱਚ ਜਿਹੜੇ ਪ੍ਰਬੰਧ ਆ ਲਗਾਤਾਰ ਜਿਹੜੇ ਆ ਰਾਹਤ ਕਾਰਜ ਜਿਹੜੇ ਆ ਵੱਡੇ ਲੈਵਲ ਤੇ ਜਿਹੜੇ ਆ ਉਹ ਚਲਾਏ ਜਾ ਰਹੇ ਹੈਗੇ ਆ। ਤੇ ਅੱਜ ਤੱਕ ਦੀ ਜਿਹੜੀ ਹੁਣ ਦੀ ਕੀ ਸਥਿਤੀ ਹੈਗੀ ਆ, ਕਿਸ ਲੈਵਲ ਤੱਕ ਜਿਹੜਾ ਪਾਣੀ ਦਾ ਪੱਧਰ ਹੈ ਤੇ ਆਉਣ ਵਾਲੇ ਦਿਨਾਂ ਵਿੱਚ ਕਿਹੋ ਜਿਹੀਆਂ ਸੰਭਾਵਨਾਵਾਂ ਆ ਪੇਸ਼ ਹੈ, ਉਹਦੇ ਬਾਰੇ ਇੱਕ ਵਿਸਤ੍ਰਿਤ ਰਿਪੋਰਟ।
ਪੰਜਾਬ ਵਿੱਚ ਲਗਾਤਾਰ ਹੋ ਰਹੇ ਬਾਰਿਸ਼ ਅਤੇ ਡੈਮਾਂ ਤੋਂ ਪਾਣੀ ਛੱਡੇ ਜਾਣ ਦੇ ਕਾਰਨ ਸੱਤ ਜ਼ਿਲ੍ਹੇ ਹੜ੍ਹਾਂ ਦੀ ਲਪੇਟ ਵਿੱਚ ਹਨ। ਪਠਾਨਕੋਟ, ਗੁਰਦਾਸਪੁਰ, ਤਰਨਤਾਰਨ, ਹੁਸ਼ਿਆਰਪੁਰ, ਕਪੂਰਥਲਾ, ਫਿਰੋਜ਼ਪੁਰ ਅਤੇ ਫਾਜ਼ਿਲਕਾ ਦੇ ਢਾਈ ਸੌ ਤੋਂ ਵੱਧ ਪਿੰਡ ਡੁੱਬ ਗਏ ਹਨ। ਐਨਡੀਆਰਐਫ, ਐਸਡੀਐਫ ਤੋਂ ਇਲਾਵਾ ਫੌਜ ਦੀਆਂ ਟੀਮਾਂ ਬਚਾਅ ਕਾਰਜ ਚਲਾ ਰਹੀਆਂ ਹਨ। ਹੁਣ ਤੱਕ ਵੱਖ-ਵੱਖ ਥਾਵਾਂ ਤੋਂ ਬਾਨਵੇਂ ਲੋਕਾਂ ਨੂੰ ਬਚਾਇਆ ਜਾ ਚੁੱਕਿਆ ਹੈ। ਹੁਣ ਤੱਕ ਜੇਕਰ ਹੜ੍ਹਾਂ ਦੀ ਹਾਲਤ ਦੇਖੀਏ ਤਾਂ ਮੁੱਖ ਤੌਰ 'ਤੇ ਇਹ ਕੁਝ ਵਾਪਰ ਚੁੱਕਿਆ ਹੈ। ਮਾਧੋ ਹੈੱਡਵਰਕਸ ਦਾ ਗੇਟ ਟੁੱਟਿਆ, ਅਜਨਾਲਾ ਦੇ ਦਰਜਨਾਂ ਪਿੰਡ ਪਾਣੀ ਵਿੱਚ ਡੁੱਬੇ, ਹਰੀਕੇ ਹੈੱਡਵਰਕਸ ਦੇ ਸਾਰੇ ਇਕੱਤੀ ਗੇਟ ਖੋਲ੍ਹੇ ਗਏ ਹਨ। ਪਠਾਨਕੋਟ ਜੰਮੂ ਹਾਈਵੇ ਨੇੜੇ ਅੱਪਰ ਬਾਰੀ ਦੁਆਬ ਨਹਿਰ ਟੁੱਟ ਗਈ ਹੈ। ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਵਿੱਚ ਹੜ੍ਹ ਦਾ ਪਾਣੀ ਭਰ ਗਿਆ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਹੜ੍ਹ ਪ੍ਰਭਾਵਿਤ ਪਿੰਡਾਂ ਤੋਂ ਗੁਰਦੁਆਰਾ ਸਾਹਿਬਾਨ ਤੋਂ ਪਾਵਨ ਸਰੂਪ ਸੁਰੱਖਿਅਤ ਥਾਵਾਂ 'ਤੇ ਪਹੁੰਚਾਉਣ ਦੀ ਅਪੀਲ ਕੀਤੀ ਗਈ ਹੈ। ਪੰਜਾਬ ਵਿੱਚ ਹੜ੍ਹਾਂ ਕਾਰਨ ਲਗਾਤਾਰ ਹਾਲਾਤ ਵਿਗੜ ਰਹੇ ਹਨ। ਪਠਾਨਕੋਟ ਦੇ ਮਾਧੋਪੁਰ ਹੈੱਡਵਰਕਸ ਦਾ ਗੇਟ ਟੁੱਟ ਗਿਆ ਹੈ। ਡੈਮ ਤੋਂ ਸਿੱਧਾ ਰਾਵੀ ਨਦੀ ਵਿੱਚ ਪਾਣੀ ਜਾ ਰਿਹਾ ਹੈ। ਪਾਣੀ ਤੇਜ਼ੀ ਨਾਲ ਆ ਰਿਹਾ ਹੈ। ਹੈਲੀਕਾਪਟਰ ਰਾਹੀਂ ਬਚਾਅ ਕਾਰਜ ਚਲਾਏ ਜਾ ਰਹੇ ਹਨ। ਅਜਨਾਲਾ ਦੇ ਦਰਜਨਾਂ ਪਿੰਡ ਪਾਣੀ ਵਿੱਚ ਡੁੱਬੇ। ਰਣਜੀਤ ਸਾਗਰ ਡੈਮ ਅਤੇ ਉਂਜ ਦਰਿਆ ਤੋਂ ਛੱਡੇ ਗਏ ਲੱਖਾਂ ਕਿਊਸਕ ਪਾਣੀ ਅਤੇ ਹੋਰਨਾਂ ਨਦੀਆਂ ਨਾਲਿਆਂ ਦੇ ਪਾਣੀ ਨਾਲ ਦਰਿਆ ਰਾਵੀ ਦਾ ਪਾਣੀ ਖੌਫਨਾਕ ਰੂਪ ਧਾਰਨ ਕਰਕੇ ਇਸ ਇਲਾਕੇ ਵਿੱਚ ਵੱਡੀ ਤਬਾਹੀ ਕਰ ਰਿਹਾ ਹੈ। ਹਰੀਕੇ ਹੈੱਡਵਰਕਸ ਦੇ ਸਾਰੇ ਇਕੱਤੀ ਗੇਟ ਖੋਲ੍ਹੇ ਗਏ ਹਨ, ਜਿਸ ਕਾਰਨ ਆਸ-ਪਾਸ ਦੇ ਇਲਾਕੇ ਵਿੱਚ ਫਸਲਾਂ ਦਾ ਭਾਰੀ ਨੁਕਸਾਨ ਹੋਇਆ ਹੈ ਅਤੇ ਬਹੁਤ ਸਾਰੇ ਪਿੰਡਾਂ ਵਿੱਚ ਪਾਣੀ ਭਰ ਗਿਆ ਹੈ।
ਜੰਮੂ ਪਠਾਨਕੋਟ ਹਾਈਵੇ ਨੇੜੇ ਅੱਪਰ ਬਾਰੀ ਦੁਆਬ ਨਹਿਰ ਟੁੱਟ ਗਈ ਹੈ। ਪਾਣੀ ਹਾਈਵੇ ਸਮੇਤ ਰਿਹਾਇਸ਼ੀ ਇਲਾਕਿਆਂ ਵਿੱਚ ਭਰ ਗਿਆ ਹੈ। ਸਰਕਾਰ ਨੇ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਕਰਮਚਾਰੀਆਂ ਅਤੇ ਅਧਿਕਾਰੀਆਂ ਦੀਆਂ ਛੁੱਟੀਆਂ ਰੱਦ ਕਰ ਦਿੱਤੀਆਂ ਹਨ। ਲੋਕਾਂ ਦੀ ਮਦਦ ਲਈ ਸਾਰੇ ਜ਼ਿਲ੍ਹਿਆਂ ਵਿੱਚ ਕੰਟਰੋਲ ਰੂਮ ਸਥਾਪਿਤ ਕੀਤੇ ਗਏ ਹਨ। ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਵਿੱਚ ਹੜ੍ਹ ਦਾ ਪਾਣੀ ਭਰ ਗਿਆ ਹੈ। ਰਾਵੀ ਨਦੀ ਵਿੱਚ ਵੱਧ ਰਹੇ ਪਾਣੀ ਦੇ ਪੱਧਰ ਕਾਰਨ ਸੀਮਾਵਰਤੀ ਕਸਬੇ ਡੇਰਾ ਬਾਬਾ ਨਾਨਕ ਵਿੱਚ ਕਰਤਾਰਪੁਰ ਸਾਹਿਬ ਕੋਰੀਡੋਰ ਤੇ ਬਣੇ ਪੁਲ ਦੇ ਹੇਠਾਂ ਬਣਿਆ ਬੰਨ੍ਹ ਟੁੱਟ ਗਿਆ ਹੈ ਅਤੇ ਕੋਰੀਡੋਰ ਚੈੱਕ ਪੋਸਟ ਤੇ ਪਾਣੀ ਖੇਤਾਂ ਵਿੱਚ ਵਹਿਣ ਲੱਗਾ ਹੈ। ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਨਾਰੋਵਾਲ ਪਾਕਿਸਤਾਨ ਵੱਲੋਂ ਦਿੱਤੀ ਜਾਣਕਾਰੀ ਮੁਤਾਬਕ ਭਾਰਤ ਵੱਲੋਂ ਰਾਵੀ ਨਦੀ ਵਿੱਚ ਛੱਡਿਆ ਗਿਆ ਵਾਧੂ ਪਾਣੀ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਨਾਰੋਵਾਲ ਦੇ ਕੁਝ ਸਾਲ ਪਹਿਲਾਂ ਬਣੇ ਕੰਪਲੈਕਸ ਵਿੱਚ ਸਥਿਤ ਲੰਗਰ ਘਰ, ਪਰਿਕਰਮਾ ਸਰੋਵਰ ਆਦਿ ਵਿੱਚ ਪੰਜ ਤੋਂ ਸੱਤ ਫੁੱਟ ਤੱਕ ਭਰ ਗਿਆ ਹੈ। ਪੰਜਾਬ ਅੰਦਰ ਹੜ੍ਹਾਂ ਦੇ ਹਾਲਾਤ ਤੇ ਚਿੰਤਾ ਪ੍ਰਗਟ ਕਰਦਿਆਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਇਸ ਔਖੀ ਘੜੀ ਵਿੱਚ ਸੰਗਤ ਨੂੰ ਅਪੀਲ ਕੀਤੀ ਹੈ ਕਿ ਹੜ੍ਹ ਪ੍ਰਭਾਵਿਤ ਪਿੰਡਾਂ ਅੰਦਰ ਸਥਿਤ ਗੁਰਦੁਆਰਾ ਸਾਹਿਬਾਨ ਦੀ ਸਾਂਭ ਸੰਭਾਲ ਵੱਲ ਉਚੇਚਾ ਧਿਆਨ ਦਿੱਤਾ ਜਾਵੇ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਸੁਰੱਖਿਅਤ ਥਾਵਾਂ ਤੇ ਪਹੁੰਚਾਏ ਜਾਣ। ਪ੍ਰਧਾਨ ਧਾਮੀ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਨੇ ਇਸ ਔਖੇ ਸਮੇਂ ਵਿੱਚ ਆਪਣੇ ਪ੍ਰਬੰਧ ਵਾਲੇ ਸਾਰੇ ਗੁਰਦੁਆਰਾ ਸਾਹਿਬਾਨ ਦੇ ਮੈਨੇਜਰਾਂ ਨੂੰ ਸਹਿਯੋਗ ਲਈ ਨਿਰਦੇਸ਼ ਦਿੱਤੇ ਹਨ ਅਤੇ ਸੰਗਤ ਲਈ ਸਰਾਵਾਂ ਅਤੇ ਲੰਗਰ ਦੇ ਪ੍ਰਬੰਧ ਨਿਰੰਤਰ ਜਾਰੀ ਹਨ ਅਤੇ ਸ਼੍ਰੋਮਣੀ ਕਮੇਟੀ ਪ੍ਰਭਾਵਿਤ ਲੋਕਾਂ ਦੀ ਮਦਦ ਵਾਸਤੇ ਹਰ ਤਰ੍ਹਾਂ ਲਈ ਸੰਪਰਕ ਕਰ ਰਹੀ ਹੈ। ਸੰਗਰੂਰ ਵਿੱਚ ਵੀ ਹੜ੍ਹਾਂ ਦਾ ਖਤਰਾ ਵੱਧ ਗਿਆ ਹੈ। ਘੱਗਰ ਖਤਰੇ ਦੇ ਨਿਸ਼ਾਨ ਦੇ ਨੇੜੇ ਪਹੁੰਚ ਗਿਆ ਹੈ। ਇੱਕਦਮ ਘੱਗਰ ਦੇ ਪਾਣੀ ਦਾ ਪੱਧਰ ਵਧਣ ਲੱਗਾ ਹੈ ਅਤੇ ਸੱਤ ਸੌ ਪੰਤਾਲੀ ਫੁੱਟ ਉੱਤੇ ਪਹੁੰਚ ਗਿਆ ਹੈ। ਉਧਰ ਸੀਐਮ ਭਗਵੰਤ ਮਾਨ ਦੇ ਜ਼ਿਲ੍ਹਾ ਸੰਗਰੂਰ ਦੇ ਪਿੰਡ ਸਤੌਜ ਵਿੱਚ ਵੀ ਪਾਣੀ ਵੜ ਗਿਆ ਹੈ। ਸਰਕਾਰ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਕਰਮਚਾਰੀਆਂ ਅਤੇ ਅਧਿਕਾਰੀਆਂ ਦੀਆਂ ਛੁੱਟੀਆਂ ਰੱਦ ਕਰ ਦਿੱਤੀਆਂ ਹਨ। ਲੋਕਾਂ ਦੀ ਮਦਦ ਲਈ ਸਾਰੇ ਜ਼ਿਲ੍ਹਿਆਂ ਵਿੱਚ ਕੰਟਰੋਲ ਰੂਮ ਬਣਾਏ ਗਏ ਹਨ। ਭਾਖੜਾ ਡੈਮ ਵਿਖੇ ਪਾਣੀ ਦਾ ਪੱਧਰ ਸੋਲਾਂ ਸੌ ਇਕਹੱਤਰ ਇਸ਼ਾਰੀਆ ਪਚਾਸੀ ਫੁੱਟ ਦਰਜ ਕੀਤਾ ਗਿਆ ਹੈ, ਜੋ ਕਿ ਸੋਲਾਂ ਸੌ ਅੱਸੀ ਫੁੱਟ ਦੇ ਵੱਧ ਤੋਂ ਵੱਧ ਪੱਧਰ ਤੋਂ ਸਿਰਫ ਨੌ ਫੁੱਟ ਹੇਠਾਂ ਹੈ, ਜਿਸ ਵਿੱਚ ਅਠੱਤੀ ਹਜ਼ਾਰ ਪੰਜ ਸੌ ਤਿਰਾਸੀ ਕਿਊਸਕ ਪਾਣੀ ਦੀ ਆਮਦ ਅਤੇ ਬਵੰਜਾ ਹਜ਼ਾਰ ਪੰਜ ਸੌ ਚੁਰਾਸੀ ਕਿਊਸਕ ਪਾਣੀ ਦੀ ਨਿਕਾਸੀ ਹੋਈ ਹੈ। ਪੌਂਗ ਡੈਮ ਵਿੱਚ ਇੱਕ ਹਜ਼ਾਰ ਤਿੰਨ ਸੌ ਤਰਾਨਵੇਂ ਇਸ਼ਾਰੀਆ ਛੱਤੀ ਫੁੱਟ ਤੇ ਸੀ, ਜੋ ਕਿ ਵੱਧ ਤੋਂ ਵੱਧ ਸਮਰੱਥਾ ਇੱਕ ਹਜ਼ਾਰ ਤਿੰਨ ਸੌ ਨੱਬੇ ਫੁੱਟ ਤੋਂ ਵੱਧ ਹੈ, ਜਿਸ ਵਿੱਚ ਸਤਵੰਜਾ ਹਜ਼ਾਰ ਇੱਕ ਸੌ ਤਿਰਾਸੀ ਕਿਊਸਕ ਪਾਣੀ ਦੀ ਆਮਦ ਅਤੇ ਚੁਰਾਨਵੇਂ ਹਜ਼ਾਰ ਅੱਠ ਸੌ ਪੰਤਾਲੀ ਕਿਊਸਕ ਪਾਣੀ ਦੀ ਨਿਕਾਸੀ ਹੋਈ ਹੈ। ਰਣਜੀਤ ਸਾਗਰ ਡੈਮ, ਜਿਸ ਦੀ ਵੱਧ ਤੋਂ ਵੱਧ ਸੀਮਾ ਪੰਜ ਸੌ ਸਤਾਈ ਇਸ਼ਾਰੀਆ ਇਕਾਨਵੇਂ ਮੀਟਰ ਹੈ, ਪੰਜ ਸੌ ਪੱਚੀ ਇਸ਼ਾਰੀਆ ਉਣੰਜਾ ਮੀਟਰ ਤੇ ਸੀ, ਜਿਸ ਵਿੱਚ ਛਪੰਜਾ ਹਜ਼ਾਰ ਪੰਜ ਸੌ ਬਹੱਤਰ ਕਿਊਸਕ ਪਾਣੀ ਦੀ ਆਮਦ ਅਤੇ ਇੱਕ ਇਸ਼ਾਰੀਆ ਜ਼ੀਰੋ ਪੁਆਇੰਟ ਇੱਕ ਲੱਖ ਕਿਊਸਕ ਪਾਣੀ ਦੀ ਨਿਕਾਸੀ ਹੋਈ ਹੈ। ਸ਼ਾਹਪੁਰ ਕੰਡੀ ਡੈਮ ਵਿਖੇ ਪਾਣੀ ਦਾ ਪੱਧਰ ਤਿੰਨ ਸੌ ਨੜਿਨਵੇਂ ਇਸ਼ਾਰੀਆ ਸੱਠ ਮੀਟਰ ਨੂੰ ਛੂਹ ਗਿਆ, ਜੋ ਕਿ ਵੱਧ ਤੋਂ ਵੱਧ ਚਾਰ ਸੌ ਪੰਜ ਮੀਟਰ ਹੈ, ਜਿਸ ਵਿੱਚ ਉਣਾਨਵੇਂ ਹਜ਼ਾਰ ਨੌ ਸੌ ਬੱਤੀ ਕਿਊਸਕ ਪਾਣੀ ਦੀ ਨਿਕਾਸੀ ਹੋਈ ਹੈ।
ਹੜ੍ਹਾਂ ਦੇ ਕਾਰਨ ਹੁਣ ਤੱਕ ਪੰਜਾਬ ਅੰਦਰ ਤਿੰਨ ਮੌਤਾਂ ਹੋਣ ਦੀ ਖਬਰ ਹੈ। ਹੁਸ਼ਿਆਰਪੁਰ ਦੇ ਪਿੰਡ ਰੜਾ ਵਿੱਚ ਇੱਕ ਵਿਅਕਤੀ ਦੀ ਪਾਣੀ ਵਿੱਚ ਡੁੱਬਣ ਨਾਲ ਮੌਤ ਹੋ ਜਾਣ ਦੀ ਦੁਖਦਾਈ ਖਬਰ ਹੈ। ਮ੍ਰਿਤਕ ਜੈਲਾ ਪੁੱਤਰ ਪਿਆਰਾ, ਜੋ ਕਿ ਪਾਣੀ ਵਿੱਚ ਫਸੇ ਹੋਏ ਲੋਕਾਂ ਦੀ ਮਦਦ ਕਰ ਰਿਹਾ ਸੀ, ਉਹ ਪਾਣੀ ਵਿੱਚ ਗਿਆ ਪਰ ਵਾਪਸ ਨਹੀਂ ਨਿਕਲ ਸਕਿਆ। ਇਸੇ ਤਰ੍ਹਾਂ ਹੀ ਮਾਧੋ ਹੈੱਡਵਰਕਸ ਤੇ ਇੱਕ ਵਿਨੋਦ ਕੁਮਾਰ ਨਾਮ ਦੇ ਮੁਲਾਜ਼ਮ ਦੀ ਵੀ ਪਾਣੀ ਵਿੱਚ ਰੁੜ ਜਾਣ ਕਾਰਨ ਮੌਤ ਹੋ ਜਾਣ ਦੀ ਖਬਰ ਹੈ, ਜਿੱਥੇ ਪੰਜਾਹ ਦੇ ਕਰੀਬ ਫਸੇ ਹੋਏ ਮੁਲਾਜ਼ਮਾਂ ਨੂੰ ਰੈਸਕਿਊ ਵੀ ਕੀਤਾ ਗਿਆ ਹੈ। ਹਲਕਾ ਡੇਰਾ ਬਾਬਾ ਨਾਨਕ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਖੋਦੇ ਬੇਟ ਵਿਖੇ ਇੱਕ ਕੁਲਵਿੰਦਰ ਕੌਰ ਪੁੱਤਰੀ ਪਿਆਰਾ ਸਿੰਘ ਦੀ ਪਾਣੀ ਵਿੱਚ ਡੁੱਬਣ ਨਾਲ ਮੌਤ ਹੋ ਜਾਣ ਦੀ ਖਬਰ ਹੈ।
ਸੋ ਇਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ ਇਸ ਵੇਲੇ ਜਿਹੜੇ ਪੰਜਾਬ ਦੇ ਹਾਲਾਤ ਆ, ਬਹੁਤ ਜਿਹੜੇ ਮਾੜੇ ਆਪਾਂ ਹਾਲਾਤ ਕਹਿ ਸਕਦੇ ਹੈਗੇ ਆ। ਪੰਜਾਬ ਦੇ ਵਿੱਚ ਪਾਣੀ ਜਿਹੜੀ ਆ, ਪਾਣੀ ਦੀ ਜਿਹੜੀ ਮਾਰ ਆ, ਉਹ ਬਹੁਤ ਵੱਡੇ ਲੈਵਲ ਤੇ ਹੋ ਰਹੀ ਆ। ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਆ। ਪਰਿਵਾਰ ਜਿਹੜੇ ਆ ਆਪਣੇ ਘਰ ਜਿਹੜੇ ਛੱਡ ਕੇ ਆਪਣੇ ਛੱਡ ਕੇ ਆਉਣ ਲਈ ਮਜਬੂਰ ਹੋ ਚੁੱਕੇ ਆ। ਮਾਲ ਡੰਗਰ ਪਸ਼ੂਆਂ ਦਾ ਬਹੁਤ ਮਾੜਾ ਹਾਲ ਹੈਗਾ ਆ। ਵੱਡੇ ਪੱਧਰ ਤੇ ਭਾਵੇਂ ਜਿਹੜੇ ਸਰਕਾਰ ਵੱਲੋਂ ਇਸ ਵੇਲੇ ਜਿਹੜੇ ਆ ਉਹ ਆਪਾਂ ਕਹਿ ਸਕਦੇ ਹਾਂ ਪ੍ਰਬੰਧ ਜਿਹੜੇ ਕਿ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹੈਗੀਆਂ, ਪਰ ਜਿਹੋ ਜਿਹੇ ਹਾਲਾਤ ਹੈਗੇ ਆ, ਆਉਣ ਵਾਲੇ ਦਿਨਾਂ ਵਿੱਚ ਲੱਗਦਾ ਹੈ ਜੀ ਜਿਹੜੇ ਇਹ ਜਿਹੜਾ ਸਾਰਾ ਕੁਝ ਨੋਰਮਲ ਹੋਣ ਨੂੰ ਹਜੇ ਕਾਫੀ ਜਿਹੜਾ ਸਮਾਂ ਲੱਗੇਗਾ। ਜੇਕਰ ਇਹੋ ਜਿਹੇ ਹਾਲਾਤ ਰਹੇ, ਪਾਣੀ ਨਾ ਉੱਪਰੋਂ ਜ਼ਿਆਦਾ ਛੱਡਿਆ ਗਿਆ, ਫਿਰ ਤਾਂ ਆਉਣ ਵਾਲੇ ਦਿਨਾਂ ਵਿੱਚ ਆਪਾਂ ਕਹਿ ਸਕਦੇ ਹਾਂ ਹਾਲਾਤ ਸੁਧਰਨ ਦਾ ਜਿਹੜਾ ਅਸਾਰ ਹੈਗੇ ਆ। ਪਰ ਜੇਕਰ ਹੋਰ ਪਾਣੀ ਜਿਹੜਾ ਛੱਡਿਆ ਜਾਂਦਾ ਹੈਗਾ, ਕਿਉਂਕਿ ਲਗਭਗ ਜਿੰਨੇ ਵੀ ਪੰਜਾਬ ਦੇ ਡੈਮ ਹੈਗੇ ਇਸ ਵੇਲੇ ਨੱਕੋ ਨੱਕ ਭਰੇ ਹੋਏ ਹੈਗੇ ਆ, ਤੇ ਆਉਣ ਵਾਲੇ ਦਿਨਾਂ ਵਿੱਚ ਜੇਕਰ ਹੋਰ ਪਾਣੀ ਛੱਡਿਆ ਜਾਂਦਾ, ਵੱਡੀ ਤਬਾਹੀ, ਹੋਰ ਜ਼ਿਆਦਾ ਜ਼ਿਆਦਾ ਤਬਾਹੀ ਲੈ ਕੇ ਜਿਹੜੇ ਆ ਉਹ ਆ ਸਕਦੇ ਹੈਗੇ ਆ। ਉਹਦੇ ਨਾਲ ਨਾਲ ਜਿਹੜਾ ਸਾਡਾ ਮੁਲਕ, ਗੁਆਂਢੀ ਮੁਲਕ ਪਾਕਿਸਤਾਨ ਆ, ਕਿਉਂਕਿ ਇੱਥੋਂ ਰਾਵੀ ਦੇ ਨਾਲ ਦਾ ਜਿਹੜਾ ਏਰੀਆ ਹੈਗਾ ਪਾਣੀ ਛੱਡਿਆ ਗਿਆ ਹੈਗਾ, ਤਾਂ ਕਰਤਾਰਪੁਰ ਸਾਹਿਬ ਗੁਰਦੁਆਰਾ ਸਾਹਿਬ ਉਹਦੇ ਵਿੱਚ ਵੀ ਜਿਹੜਾ ਪਾਣੀ ਜਿਹੜਾ ਭਰ ਚੁੱਕਾ ਆ। ਅਜਨਾਲੇ ਦੇ ਵਿੱਚ ਗੁਰਦੁਆਰਾ ਰਾਮਦਾਸ ਜਿਹੜਾ ਬਾਬਾ ਬੁੱਢਾ ਜੀ ਦਾ ਗੁਰਦੁਆਰਾ ਸਾਹਿਬ ਹੈਗਾ, ਉਹਦੇ ਵਿੱਚ ਪਾਣੀ ਭਰ ਚੁੱਕਾ। ਤੇ ਇਸ ਤਰ੍ਹਾਂ ਬਹੁਤ ਵੱਡੇ ਲੈਵਲ ਤੇ ਜਿਹੜਾ ਇਹ ਨੁਕਸਾਨ ਜਿਹੜਾ ਪਾਣੀ ਦੇ ਨਾਲ ਹੋ ਰਿਹਾ ਹੈਗਾ। ਹੁਣ ਤੱਕ ਜੇਕਰ ਗੱਲ ਕਰੀਏ ਤਾਂ ਤਿੰਨ ਮੌਤਾਂ ਜਿਹੜੀਆਂ ਉਹ ਹੜ੍ਹਾਂ ਦੇ ਕਾਰਨ ਹੋ ਚੁੱਕੀਆਂ ਹੈਗੀਆਂ। ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ ਇਹੀ ਅਰਦਾਸ ਆ ਕਿ ਇਹ ਜਿਹੜਾ ਸਮਾਂ ਛੇਤੀ ਗੁਜ਼ਰੇ ਤੇ ਲੋਕ ਮੁੜ ਤੋਂ ਆਪਣੇ ਘਰਾਂ ਦੇ ਵਿੱਚ, ਪਰਿਵਾਰਾਂ ਦੇ ਵਿੱਚ ਆਉਣ। ਤੇ ਕਿਉਂਕਿ ਲਗਭਗ ਦੋ ਹਜ਼ਾਰ ਤੇਈ ਦੇ ਵਿੱਚ, ਉਸ ਤੋਂ ਪਹਿਲਾਂ ਦੋ ਹਜ਼ਾਰ ਉੱਨੀ ਦੇ ਵਿੱਚ ਹਰ ਵਾਰ ਜਦੋਂ ਇਹ ਹਾਲਾਤ ਬਣਦੇ ਆ ਹੜ੍ਹ ਦੇ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ ਹੈ, ਕਿਉਂਕਿ ਜਦੋਂ ਘਰਾਂ ਦਾ, ਮਕਾਨਾਂ ਦੇ ਵਿੱਚ ਜਿਹੜਾ ਪੈ ਜਾਂਦੀ ਜਾਂ ਹੋਰ ਨੁਕਸਾਨ ਹੁੰਦੇ ਆ, ਜ਼ਮੀਨਾਂ ਦੇ ਵਿੱਚ ਜਦੋਂ ਪਾਣੀ ਚੜ੍ਹ ਜਾਂਦਾ ਤਾਂ ਮੁੜ ਕੇ ਮੁੜ ਉਹਨਾਂ ਨੂੰ ਉਪਜਾਊ ਬਣਾਉਣਾ ਜਾਂ ਮੁੜ ਖੇਤੀ ਦੇ ਯੋਗ ਬਣਾਉਣ ਵਾਸਤੇ ਵੀ ਬਹੁਤ ਜ਼ਿਆਦਾ ਆਪਾਂ ਕਹਿ ਸਕਦੇ ਮਿਹਨਤ ਜਿਹੜੀ ਕਰਨੀ ਪੈਂਦੀ ਆ। ਤੇ ਕਿਉਂਕਿ ਜਦੋਂ ਨੁਕਸਾਨ ਹੋ ਜਾਂਦੇ ਆ, ਉਹ ਤੋਂ ਬਾਅਦ ਜਿਹੜੇ ਸਰਕਾਰੀ ਮੁਆਵਜ਼ੇ ਆ ਜਿਹੜੇ, ਉਹਦੀ ਆਸ ਕੀਤੀ ਜਾਂਦੀ ਆ, ਪਰ ਹਰ ਵਾਰ ਜਿਹੜੇ ਮੁਆਵਜ਼ੇ ਦੀਆਂ ਉਡੀਕਾਂ ਰਹਿ ਜਾਂਦੀਆਂ ਆ, ਕੋਈ ਜ਼ਿਆਦਾ ਮੁਆਵਜ਼ਾ ਨਹੀਂ ਦਿੱਤਾ ਜਾਂਦਾ। ਤੇ ਵੈਸੇ ਵੀ ਪੰਜਾਬ ਦੇ ਜੰਮੇ ਨੂੰ ਨਿੱਤ ਮੁਹਿੰਮਾਂ, ਕਿਉਂਕਿ ਪੰਜਾਬ ਦੇ ਜਿਹੜਾ ਇਤਿਹਾਸ ਇਹ ਦੱਸਦਾ ਹੈ ਕਿ ਇੱਥੇ ਹਰ ਵਾਰ ਇਹੋ ਜਿਹੇ ਕੋਈ ਨਾ ਕੋਈ ਕੋਈ ਸਰੀਰਕ ਹੱਲੇ ਹੁੰਦੇ ਆ, ਕੋਈ ਕੁਦਰਤੀ ਜਿਹੜੇ ਹੱਲੇ ਆ, ਤੇ ਉਹਦੇ ਨਾਲ ਨਾਲ ਗੈਰ ਕੁਦਰਤੀ ਜਿਹੜੇ ਹੱਲੇ ਆ ਉਹ ਵੀ ਜਿਹੜੇ ਉਹ ਸਾਹਮਣੇ ਆਉਂਦੇ ਆ, ਜਿਹਦੇ ਕਰਕੇ ਹਰ ਵਾਰ ਪੰਜਾਬ ਦਾ ਜਿਹੜਾ ਆ ਬਹੁਤ ਭਾਰੀ ਜਿਹੜਾ ਨੁਕਸਾਨ ਹੁੰਦਾ ਹੈ। ਵਾਹਿਗੁਰੂ ਦੇ ਚਰਨਾਂ ਵਿੱਚ ਆਪਾਂ ਇਹ ਅਰਦਾਸ ਕਰੀਏ ਕਿ ਇਹ ਜਿਹੜਾ ਸਮਾਂ ਜਲਦੀ ਗੁਜ਼ਰ ਜਾਵੇ ਤੇ ਉਹਦੇ ਨਾਲ ਨਾਲ ਜਿਹੜੇ ਸਾਡੇ ਪੰਜਾਬ ਦੇ ਜਵਾਨ ਆ ਜਾਂ ਨੌਜਵਾਨ ਆ, ਉਹਨਾਂ ਦੇ ਬਹੁਤ ਵੱਡੀਆਂ ਜਿਹੜੀਆਂ ਸੇਵਾਵਾਂ ਜਿਹੜੀਆਂ ਆ, ਇਸ ਵੇਲੇ ਕਿਹਾ ਜਾਵੇ ਤੇ ਇਹਦੇ ਵਿੱਚ ਕੋਈ ਅਤਿਕਥਨੀ ਨਹੀਂ ਕਿ ਜੇਕਰ ਮੁੱਖ ਤੌਰ ਤੇ ਜਿਹੜੀਆਂ ਇਹਨਾਂ ਸਾਰੀਆਂ ਆਪਾਂ ਆਫਤਾਂ ਦੇ ਵਿੱਚ ਰਾਹਤਾਂ ਜਿਹੜੀਆਂ ਪਹੁੰਚਾਉਣ ਦਾ ਕੰਮ ਆ, ਉਹ ਸਾਡੇ ਨੌਜਵਾਨ ਸਿੱਖ ਗੁਰਦੁਆਰਾ ਸੇਵਾਦਾਰ ਜਿਹੜੇ ਉਹ ਕਰਦੇ ਪਏ ਆ। ਜਿੱਥੇ ਵੀ ਲੋੜ ਹੈਗੀ ਆ, ਘਰ ਘਰ ਜਿਹੜੀ ਪਹੁੰਚ ਜਿਹੜੀ ਆ ਉਹ ਜਿੱਥੇ ਰਸਦਾਂ ਦੀ ਕਰ ਰਹੇ ਹੈਗੇ ਆ, ਲੋਕਾਂ ਨੂੰ ਫਸਿਆਂ ਨੂੰ ਕੱਢਣ ਦਾ ਕੰਮ ਜਿਹੜਾ ਆ ਉਹ ਕਰਦੇ ਪਏ ਹੈਗੇ ਆ। ਸੋ ਪਰਮਾਤਮਾ ਦੇ ਚਰਨਾਂ ਵਿੱਚ ਇਹੀ ਅਰਦਾਸ ਕਰੀਏ ਕਿ ਇਹ ਸਮਾਂ ਗੁਜ਼ਰ ਜਾਵੇ, ਅਸੀਂ ਮੁੜ ਜਿਹੜਾ ਆ ਆਪਣੇ ਘਰਾਂ ਦੇ ਵਿੱਚ ਪਰਤ ਕੇ ਮੁੜ ਤੋਂ ਜਿਹੜਾ ਆ ਆਪਣੇ ਪਰਿਵਾਰਾਂ ਦੇ ਵਿੱਚ ਰਹਿ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।